ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH। ਨਵ ਨਿਯੁਕਤ ਬਣੀ ਪੰਚਾਇਤ ਵੱਲੋਂ ਪਿੰਡ ਦੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਕਰਨ ਵਾਸਤੇ ਪਿੰਡ ਵਿੱਚ ਬੁਲਾਇਆ ਗਿਆ ਗ੍ਰਾਮ ਸਭਾ ਦਾ ਇਜਲਾਸ ਅਤੇ ਇੱਕ ਦਰਜਨ ਵਿਕਾਸ ਕਾਰਜਾਂ ਨੂੰ ਨੇਪਰੇ ਚਾੜ੍ਹਨ ਲਈ ਪਿੰਡ ਵਾਸੀਆਂ ਦਾ ਲਿਆ ਭਰੋਸਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਦੇ ਨਜ਼ਦੀਕੀ ਪਿੰਡ ਮਰਾੜ ਕਲਾਂ ਦੀ ਨਵੀਂ ਬਣੀ ਪੰਚਾਇਤ ਵੱਲੋਂ ਗ੍ਰਾਮ ਸਭਾ ਦਾ ਇਜਲਾਸ ਪੰਚਾਇਤ ਘਰ ਵਿੱਚ ਬੁਲਾਇਆ ਗਿਆ ਅਤੇ ਵਿਕਾਸ ਕੰਮਾਂ ਦੀ ਸ਼ੁਰੂਆਤ ਕਰਨ ਸਮੇਂ ਪਿੰਡ ਵਾਸੀਆਂ ਦਾ ਇੱਕ ਦਰਜਨ ਵਿਕਾਸ ਕਾਰਜ ਕਰਨ ਲਈ ਭਰੋਸਾ ਹਾਸਲ ਕੀਤੇ ਜਾਣ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਇਸ ਸੰਬੰਧੀ ਪਿੰਡ ਮਰਾੜ ਕਲਾਂ ਦੇ ਸਰਪੰਚ ਬਲਜੀਤ ਸਿੰਘ ਕੰਗ ਨੇ ਸਾਡੇ ਪੱਤਰਕਾਰ ਪ੍ਰਦੀਪ ਕੁਮਾਰ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਦੀਆਂ ਮਹਿਲਾਵਾਂ ਨੂੰ ਘਰਾਂ ਵਿੱਚ ਰਹਿ ਕੇ ਹੀ ਸਰਕਾਰ ਵੱਲੋਂ ਮਿਲਣ ਵਾਲੀਆਂ ਸਹੂਲਤਾਂ ਨਾਲ ਪਰਿਵਾਰ ਦੀ ਭਲਾਈ ਕਰਨ ਸੰਬੰਧੀ ਵੱਖ-ਵੱਖ ਮਹਿਕਮਿਆਂ ਦੇ ਕਰਮਚਾਰੀਆਂ ਵੱਲੋਂ ਜਾਣਕਾਰੀ ਦਿੱਤੀ ਗਈ। ਉਹਨਾਂ ਦੱਸਿਆ ਕਿ ਪੰਚਾਇਤ ਅਤੇ ਸਰਕਾਰੀ ਦਫ਼ਤਰਾਂ ਵੱਲੋਂ ਆਏ ਹੋਏ ਕਰਮਚਾਰੀਆਂ ਦੀ ਮਦਦ ਨਾਲ ਪਰਿਵਾਰ ਅਤੇ ਲੋਕਾਂ ਦੀ ਭਲਾਈ ਲਈ ਕਈ ਕਮੇਟੀਆਂ ਦਾ ਗਠਨ ਵੀ ਕੀਤਾ ਗਿਆ। ਉਹਨਾਂ ਦੱਸਿਆ ਕਿ ਪਿੰਡ ਦਾ ਵਿਕਾਸ ਕਰਨ ਵਾਸਤੇ ਪਿੰਡ ਦੇ ਲੋਕਾਂ ਦਾ ਵਿਸ਼ਵਾਸ ਹਾਸਲ ਕਰਨਾ ਅਤੀ ਜ਼ਰੂਰੀ ਹੈ ਅਤੇ ਸਾਡੀ ਪੂਰੀ ਪੰਚਾਇਤ ਵੱਲੋਂ ਪਿੰਡ ਵਾਸੀਆਂ ਦੀਆਂ ਸਮੱਸਿਆਵਾਂ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਪਿੰਡ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਦਾ ਸਰਕਾਰ ਦੇ ਹੁਕਮਾਂ ਮੁਤਾਬਕ ਹੱਲ ਕੀਤਾ ਗਿਆ ਹੈ। ਨੌਕਰੀ ਤੋਂ ਕੱਢੇ ਹੋਏ ਦੋਹਾਂ ਕਰਮਚਾਰੀਆਂ ਨੂੰ ਮੁੜ ਤੋਂ ਆਪਣੀ ਡਿਊਟੀ ਕਰਨ ਲਈ ਆਖਿਆ ਗਿਆ ਹੈ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਚੱਲ ਇਜਲਾਸ ਹੋਣ ਲੱਗਿਆ ਤੇ ਤੁਸੀਂ ਪੂਰੇ ਧਿਆਨ ਰੱਖਣਾ ਹੈ, ਜਿਹੜੇ ਜਿਹੜੇ ਆਪਾਂ ਕੰਮ ਕਰਨੇ ਆ। ਇਜਲਾਸ ਬੁਲਾਇਆ, ਕਿਉਂ ਬੁਲਾਇਆ ਗਿਆ, ਕੀ ਇਹਦੇ ਕਾਰਨ ਆ, ਕੀ ਪੰਚਾਇਤ ਕਰਨਾ ਚਾਹੁੰਦੀ ਆ। ਇਹਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਮੈਂ ਗੱਲ ਦੱਸਾਂ, ਮੈਂ ਪੰਚਾਇਤ ਜਦੋਂ ਇਲੈਕਸ਼ਨ ਸੀ ਉਦੋਂ ਵੀ ਥੋੜ੍ਹੀ ਹਿੰਟ ਦਿੱਤਾ ਸੀ ਬਈ ਪਿੰਡ ਦੇ ਵਿੱਚ, ਪਿੰਡਾਂ ਦੇ ਵਿੱਚ ਸਰਕਾਰ ਬਹੁਤ ਕੁਝ ਦਿੰਦੀ ਹੈ, ਜੋ ਕਾਨੂੰਨ ਦੇ ਵਿੱਚ ਬਹੁਤ ਕੁਝ ਲਿਖਿਆ ਪਿਆ, ਬਹੁਤ ਕੁਝ ਹੈ, ਪਰ ਉਹ ਸਾਡੇ ਤੱਕ ਨਾ ਤਾਂ ਸਾਨੂੰ ਕੋਈ ਨੌਲੇਜ ਆ, ਨਾ ਸਾਨੂੰ ਕਿੱਤੇ ਕਰਾਏ ਜਾਂਦੇ ਆ, ਨਾ ਕੰਮ ਦਿੱਤੇ ਜਾਂਦੇ ਆ। ਜੇ ਕੰਮ ਦਿੱਤੇ ਜਾਂਦੇ ਆ ਤਾਂ ਸਿਰਫ ਇੱਕ ਉਹ ਮਜਬੂਰੀ, ਜਿਵੇਂ ਕਿ ਮੁਲਾਜ਼ਮਾਂ ਦੀ ਮਜਬੂਰੀ ਹੁੰਦੀ ਆ ਵੀ ਤੁਸੀਂ ਆਹ ਕੰਮ ਕਰਨਾ ਹੀ ਕਰਨਾ। ਉਹ ਵਿਚਾਰੇ ਮੁਲਾਜ਼ਮ ਆਉਂਦੇ ਆ, ਉਹ ਆਪਦਾ ਕੰਮ ਕਰ ਜਾਂਦੇ ਆ, ਰਜਿਸਟਰਾਂ ਦੇ ਵਿੱਚ ਕੰਮ ਕਰ ਜਾਂਦੇ ਆ। ਕੋਈ ਜਿਹੜੀ ਪਹਿਲੀ ਗ੍ਰਾਂਟ ਆਉਂਦੀ ਆ 2-4 ਹਜ਼ਾਰ ਰੁਪਈਆ, ਉਹ ਪਿੰਡ ਨੂੰ ਦੇ ਜਾਂਦੇ ਆ। ਉਹ ਸੈਲਫ ਹੈਲਪ ਗਰੁੱਪ ਬਣਾ ਕੇ ਬੀਬੀਆਂ ਦੇ ਖਾਤੇ 'ਚ ਆ ਜਾਂਦੀ ਆ। ਉਹ 3000 ਰੁਪਈਆ 3100 'ਚ ਕਢਾ ਕੇ ਬੀਬੀਆਂ ਵਾਪਸ ਲੈਂਦੀਆਂ, ਉਸ ਤੋਂ ਬਾਅਦ ਕੰਮ ਖਤਮ। ਪਰ ਇਹ ਇੱਕ ਐਡੀ ਵੱਡੀ ਜਿਹੜੀ ਆ ਇਹ ਹੈਗੀ ਆਪਣੇ ਕੋਲੇ ਸਾਧਨ, ਇਨਕਮ ਦਾ ਸਾਧਨ, ਜਿਹੜੇ ਆਪਾਂ ਸਿਰਫ ਕੱਲੀਆਂ ਬੀਬੀਆਂ ਦੇ ਪਿੰਡ ਦੇ ਵਿੱਚ ਸੈਲਫ ਹੈਲਪ ਗਰੁੱਪ ਬਣਾਉਣੇ ਹੁੰਦੇ ਆ। ਉਹਦੇ ਵਿੱਚ ਆਪਾਂ ਇੱਕ ਗਰੁੱਪ ਦੇ ਵਿੱਚ 10 ਬੀਬੀਆਂ ਲੈਣੀਆਂ ਹੁੰਦੀਆਂ। 10 ਬੀਬੀਆਂ ਲੈ ਕੇ ਜਿਵੇਂ ਸਿਲਾਈ ਦਾ ਕੰਮ ਕਰਤਾ, ਸਿਲਾਈ ਦੇ ਵਿੱਚ ਆਪਾਂ ਨੂੰ ਮਸ਼ੀਨਾਂ ਮਿਲ ਗਈਆਂ, ਕੁਛ ਸਹਾਇਤਾ ਮਿਲ ਗਈ, ਉਹ ਸਰਕਾਰ ਦਿੰਦੀ ਆ। ਉਹ ਤੋਂ ਬਾਅਦ ਜਿਹੜਾ ਆਪਾਂ ਕੰਮ ਕਰਨਾ, ਸੈਲਫ ਹੈਲਪ ਦਾ ਕੰਮ ਹੋਈ ਵੀ ਅਸੀਂ ਆਪੇ ਰੁਜ਼ਗਾਰ, ਅਸੀਂ ਆਪਣਾ ਰੁਜ਼ਗਾਰ ਆਪੇ ਪੈਦਾ ਕਰਨਾ, ਉਹਦੇ ਸਰਕਾਰ ਸਹਾਇਤਾ ਬਹੁਤ ਦਿੰਦੀ ਆ। ਜਿਵੇਂ ਆਪਾਂ ਗਰੁੱਪ ਬਣਾ ਲਈ, ਜੇ ਬੀਬੀਆਂ ਕੋਈ ਸਿਲਾਈ ਦਾ ਕਰਦੀ ਆ, ਗਰੁੱਪ ਸਿਲਾਈ ਕਢਾਈ ਦਾ ਕੰਮ ਕਰਨ ਲੱਗ ਪਏ, ਉਹਨਾਂ ਨੂੰ ਮਸ਼ੀਨਾਂ ਆ ਗਈਆਂ ਸਰਕਾਰੀ ਤੌਰ ਤੇ। ਸਿਲਾਈ ਸੈਂਟਰ ਦੇ ਵਿੱਚ ਤੁਹਾਡੇ ਕੋਲੇ ਟ੍ਰੇਨਿੰਗ ਆ ਗਈ, ਤੁਹਾਨੂੰ ਸਿਲਾਈ ਦਾ, ਕਢਾਈ ਦਾ ਉਹਨਾਂ ਨੇ ਬਲ ਸਿਖਾਤਾ, ਪੂਰੀਆਂ ਟ੍ਰੇਨਡ ਹੋ ਗਈਆਂ ਬੀਬੀਆਂ। ਉਹਨਾਂ ਨੇ ਕੀ ਕਰਨਾ, ਡੀਸੀ ਸਾਹਿਬ ਨੂੰ ਇੱਕ ਲੈਟਰ ਲਿਖਣੀ ਪੰਚਾਇਤ ਨੇ ਵੀ ਸਾਡਾ ਜਿਹੜਾ ਸੈਲਫ ਹੈਲਪ ਗਰੁੱਪ ਚੱਲ ਰਿਹਾ, ਇਹਦੇ 10 ਬੀਬੀਆਂ ਕਢਾਈ ਦਾ, ਸਿਲਾਈ ਦਾ ਕੰਮ ਕਰਦੀਆਂ, ਟ੍ਰੇਨਿੰਗ ਲੈ ਚੁੱਕੀਆਂ, ਟ੍ਰੇਨਡ ਹੋ ਗਈਆਂ, ਜਿਹੜੀ ਪੁਲਿਸ ਦੀ ਜ਼ਿਲ੍ਹੇ ਦੀ ਵਰਦੀ ਆ, ਸਾਡੇ ਪਿੰਡ ਨੂੰ ਉਹ ਆਰਡਰ ਦਿੱਤੇ ਜੇ ਸਿਉਣ ਵਾਲੇ।
ਪਿੰਡ ਮਰਾੜ ਕਲਾਂ ਦੀ ਸਮੂਹ ਸੰਗਤ ਤੇ ਸਮੂਹ ਪੰਚਾਇਤ ਸਰਪੰਚ ਸਾਹਿਬਾਨ ਤੇ ਸੈਕਟਰੀ ਸਾਹਿਬਾਨ ਤੇ ਹੋਰ ਵਿਭਾਗਾਂ ਤੋਂ ਆਏ ਕਰਮਚਾਰੀ, ਸ਼ਿਵਰਾਜ ਸਿੰਘ ਬਲਾਕ ਪ੍ਰੋਗਰਾਮ ਮੈਨੇਜਰ, ਸਾਰਿਆਂ ਨੂੰ ਅੱਜ ਇੱਥੇ ਆਉਣ ਤੇ ਸਤਿ ਸ੍ਰੀ ਅਕਾਲ। ਇੱਕ ਮੈਂ ਪੰਚਾਇਤ ਨੂੰ ਇਹ ਤੋਂ ਪਹਿਲਾਂ ਟ੍ਰੇਨਿੰਗ ਦੇ ਵਿੱਚ ਗਏ ਸੀ, ਉਦੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੱਤੀ ਸੀ, ਨਵੀਂ ਪੰਚਾਇਤ ਚੁਣੀ ਹੈ, ਤੁਹਾਨੂੰ ਵੀ ਦਿੰਦਾ ਜਿਨ੍ਹਾਂ ਨੇ, ਕਿਉਂਕਿ ਬਹੁਤ ਹੀ ਔਖਾ ਕੰਮ ਹੁੰਦਾ ਹੈ ਤੇ ਇਲੈਕਸ਼ਨ ਹੁੰਦੇ ਆ। ਤੇ ਇਲੈਕਸ਼ਨਾਂ ਦੀ ਗੱਲ ਕਰਾਂ, ਲੋਕ ਸਭਾ ਦਾ ਇਲੈਕਸ਼ਨ ਹੁੰਦਾ ਹੈ, ਵਿਧਾਨ ਸਭਾ ਦਾ ਇਲੈਕਸ਼ਨ ਹੁੰਦਾ, ਆਪਾਂ ਸਾਰੇ ਇਲੈਕਸ਼ਨ ਦੇ ਵਿੱਚ ਪਾਰਟਿਸਿਪੇਟ ਕਰਦੇ ਆ। ਪਰ ਮੈਨੂੰ ਜੋ ਲੱਗਿਆ, ਜਿਹੜਾ ਗ੍ਰਾਮ ਸਭਾ ਦਾ ਇਲੈਕਸ਼ਨ ਹੁੰਦਾ ਹੈ, ਉਹਦੇ ਵਿੱਚ ਸਾਡੀਆਂ ਸੋਸ਼ਲ ਬੌਂਡਿੰਗ, ਭਾਈਚਾਰਕ ਸਾਂਝ, ਮੈਨੂੰ ਲੱਗਦਾ ਹੈ ਉਹ ਦੂਸਰੇ ਇਲੈਕਸ਼ਨਾਂ ਨਾਲੋਂ ਜ਼ਿਆਦਾ ਹੁੰਦੀ ਹੈ, ਵੱਧਦੀ ਵੀ ਹੈ। ਸਾਡੇ ਗੁੱਸੇ ਗਿਲੇ ਹੁੰਦੇ ਆ ਜਿਹੜੇ ਆਪਦੇ।